ਸਤਿਨਾਮ ਸ੍ਰੀ ਵਾਹਿਗੁਰੂ ਜੀ। ਦਿਲ ਹੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਸੇ ਭੋਏ ਭਾਰ ਥੀਏ। ਆਪ ਲੀਏ ਲੜ ਲਾਏ ਦਰ ਦਰਵੇਸ ਸੇ, ਤਿਨ ਧੰਨ ਜਨੇਦੀ ਮਾਉ, ਤਿਨ ਧੰਨ ਜਣੇਦੀ ਮਾਉ ਆਏ ਸਫਲ ਸੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨੀ ਪਛਾਤਾ ਸੱਚ ਚੁੰਮਾ ਪੈਰ ਮੂੰ। ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸੇਖ ਫਰੀਦੈ ਖੈਰ ਦੀਜੈ ਬੰਦਗੀ। ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਤਾ ਪ੍ਰਤੀ ਗੁਰਬਾਣੀ ਵਿੱਚ ਵਰਤੇ ਹੋਏ ਕੁਝ ਅਹਿਮ ਸ਼ਬਦਾਂ ਦਾ ਵਿਚਾਰ ਅਸੀਂ ਤੁਸੀਂ ਸਰਬੱਤ ਸੰਗਤ ਸਤਿਗੁਰੂ ਜੀਆਂ ਦੀ ਕਿਰਪਾ ਦੇ ਸਦਕਾ ਆਪਸ ਵਿੱਚ ਰਲ ਮਿਲ ਕੇ ਕਰ ਰਹੇ ਹਾਂ। ਸੋ ਕੱਲ੍ਹ ਆਪ ਜੀਆਂ ਨੇ ਸਰਵਣ ਕੀਤਾ ਹੈ ਭਗਤੀ ਸ਼ਬਦ। ਅੱਜ ਜੋ ਆਪਾਂ ਸ਼ਬਦ ਵਿਚਾਰਨਾ ਹੈ, ਉਹ ਹੈ ਕਿ ਭਗਤੀ ਕਿੰਨੇ ਪ੍ਰਕਾਰ ਦੀ ਹੈ। ਮਹਾਰਾਜ ਨੇ ਬਾਣੀ ਵਿੱਚ ਬਚਨ ਕਿਹਾ ਹੈ ਕਿ ਨੌ ਪ੍ਰਕਾਰ ਦੀ ਹੈ, ਜਿਹਨੂੰ ਨੌਧਾ ਭਗਤੀ ਕਿਹਾ ਜਾਂਦਾ ਹੈ। ਤੋ ਅੱਜ ਦਾ ਸ਼ਬਦ ਹੈ ਜੀ ਨੌਧਾ ਭਗਤੀ। ਰਸਨਾ ਪਵਿੱਤਰ ਕਰੋ, ਮਨ ਇਕਾਗਰਤਾ ਬਣਾਓ। ਸਾਰੇ ਇੱਕ ਵਾਰ ਬੋਲੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਨੌਧਾ ਭਗਤੀ। ਪਰਮਾਤਮਾ ਦੀ ਭਗਤੀ ਕਰਨ ਦੇ ਕਈ ਤਰੀਕੇ ਹਨ ਤੇ ਕਈ ਭਾਂਤ ਕਰਕੇ ਭਗਤ ਜਨ ਭਗਤੀ ਕਰਦੇ ਨੇ, ਪਰੰਤੂ ਗੁਰੂ ਸਾਹਿਬ ਜੀ ਨੇ ਭਗਤੀ ਕਰਨੀ ਨੌ ਪ੍ਰਕਾਰ ਦੀ ਲਿਖੀ ਹੈ। ਜੈਸੇ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਰਾਗ ਅੰਦਰ ਪੰਨਾ 71 ਦੇ ਉੱਪਰ ਬਚਨ ਕਹਿ ਕੇ ਸਾਨੂੰ ਸੋਝੀ ਬਖਸ਼ਦੇ ਨੇ, ਭਗਤ ਨਵੈ ਪ੍ਰਕਾਰਾ, 9 ਪ੍ਰਕਾਰ ਦੀ ਭਗਤੀ ਹੈ। ਕਬੀਰ ਸਾਹਿਬ ਜੀਆਂ ਨੇ ਵੀ ਬਹੁਤ ਪਿਆਰ ਵਿੱਚ ਬਚਨ ਸਾਨੂੰ ਦੱਸੇ ਹਨ। ਉਹਨਾਂ ਨੇ ਦੱਸਿਆ ਹੈ, ਨਵੈ ਖੰਡ ਕੀ ਪ੍ਰਿਥਮੀ ਮਾਗੈ, ਸੋ ਜੋਗੀ ਜਗ ਸਾਰਾ। ਸੋ ਇਸ ਪ੍ਰਕਾਰ 9 ਪ੍ਰਕਾਰ ਦੀ ਭਗਤੀ ਦਾ ਵੇਰਵਾ ਗੁਰੂ ਗ੍ਰੰਥ ਸਾਹਿਬ ਜੀਆਂ ਤੋਂ ਇਲਾਵਾ ਹੋਰ ਵਿਦਵਾਨਾਂ ਪੁਰਸ਼ਾਂ ਨੇ ਵੀ ਲਿਖਿਆ ਹੈ। ਜਿਸ ਤਰ੍ਹਾਂ ਸ਼੍ਰੀਮਾਨ ਪੰਡਤ ਤਾਰਾ ਸਿੰਘ ਜੀ ਬਹੁਤ ਵਿਦਵਾਨ ਹੋਏ ਹਨ ਪੰਥ ਦੇ। ਉਹਨਾਂ ਨੇ ਗੁਰਮਤਿ ਨਿਰਣੈ ਸਾਗਰ ਨਾਮੀ ਗ੍ਰੰਥ ਦੇ ਵਿੱਚ 9 ਪ੍ਰਕਾਰ ਦੀ ਭਗਤੀ ਕਿਹੜੀ ਕਿਹੜੀ ਹੈ, ਉਹਨਾਂ ਦੇ ਨਾਮ ਦਰਜ ਕੀਤੇ ਹਨ। ਪਹਿਲੀ ਹੈ ਸ਼ਰਵਣ ਭਗਤੀ, ਦੂਸਰੀ ਹੈ ਕੀਰਤਨ ਭਗਤੀ, ਤੀਸਰੇ ਨੰਬਰ ਤੇ ਹੈ ਸਿਮਰਨ ਭਗਤੀ, ਚੌਥੇ ਨੰਬਰ ਤੇ ਹੈ ਪਾਦ ਸੇਵਨ ਭਗਤੀ, ਪੰਜਵੇਂ ਨੰਬਰ ਤੇ ਹੈ ਅਰਚਨ ਭਗਤੀ, ਛੇਵੇਂ ਨੰਬਰ ਤੇ ਹੈ ਬੰਦਨ ਭਗਤੀ, ਸੱਤਵੇਂ ਨੰਬਰ ਤੇ ਹੈ ਦਾਸ ਭਾਵ ਭਗਤੀ, ਅੱਠਵੇਂ ਨੰਬਰ ਤੇ ਹੈ ਮਿੱਤਰਤਾ ਭਗਤੀ ਤੇ ਨੌਵੇਂ ਨੰਬਰ ਤੇ ਹੈ ਆਤਮ ਨਿਵੇਦਨ ਭਗਤੀ। ਸੋ ਸਾਧ ਸੰਗਤ ਜੀ, ਇਹਨਾਂ 9 ਪ੍ਰਕਾਰ ਦੀਆਂ ਭਗਤੀਆਂ ਦਾ ਆਪਾਂ ਥੋੜਾ ਵਿਸਥਾਰ ਦੇ ਵਿੱਚ ਇੱਕ ਦੂਜੇ ਨਾਲ ਸਾਂਝ ਪਾਵਾਂਗੇ। ਇਸ ਕਰਕੇ ਇਹ ਪ੍ਰਕਰਨ ਥੋੜਾ ਜਿਹਾ ਲੰਬਾ ਵੀ ਹੋ ਜਾਣਾ ਹੈ। ਤੋ ਫਿਰ ਇਸ ਪ੍ਰਕਰਨ ਨੂੰ ਆਪਾਂ ਘੱਟ ਤੋਂ ਘੱਟ 2 ਹਿੱਸਿਆਂ ਵਿੱਚ, ਤੇ ਜੇ 2 ਵਿੱਚ ਵੀ ਪੂਰਾ ਨਾ ਹੋਇਆ ਤੇ ਫਿਰ 3 ਵਿੱਚ ਇਸ ਨੂੰ ਆਪਾਂ ਪੂਰਾ ਕਰਾਂਗੇ। ਸੋ ਆਓ ਸਭ ਤੋਂ ਪਹਿਲਾਂ ਪਹਿਲੇ ਨੰਬਰ ਦੀ ਭਗਤੀ ਜੋ ਸ਼ਰਵਣ ਭਗਤੀ ਮੰਨੀ ਗਈ ਹੈ, ਉਹਦੇ ਬਾਰੇ ਚ ਆਪਾਂ ਵਿਚਾਰ ਕਰੀਏ। ਸ਼ਰਵਣ ਭਗਤੀ ਕੀ ਹੈ? ਸ਼ਰਵਣ ਭਗਤੀ ਸਰਗੁਣ ਪ੍ਰਮਾਤਮਾ ਦੇ ਉਚਾਰਨ ਕਰਨ ਵਾਲੇ ਸ਼ਬਦਾਂ ਨੂੰ ਸ਼ਰਵਣਾਂ ਦੁਆਰਾ, ਮਤਲਬ ਕੰਨਾਂ ਦੁਆਰਾ ਸੁਣ ਕੇ ਸਰਗੁਣ ਨਿਰਗੁਣ ਦੇ ਜਨਾਉਣ ਵਾਲਾ ਗਿਆਨ, ਉਹ ਸਰਵਣ ਭਗਤੀ ਕਿਹਾ ਜਾਂਦਾ ਹੈ। ਮੰਤਰ, ਜਪ, ਵਰਤ, ਗਿਆਨ, ਪੂਜਾ, ਨਿਯਮਾਦ ਆਦਿਕ। ਨਿਯਮਾਦ ਦਾ ਮਤਲਬ ਨਿਯਮਾਂ ਵਿੱਚ ਰਹਿਣਾ। ਸੋ ਇਹ ਸਾਰੇ ਹੀ ਸ਼ਰਵਣ ਕਰਨ ਤੋਂ ਪ੍ਰਾਪਤ ਹੁੰਦੇ ਨੇ। ਵੀ ਨਿਯਮ ਸਿੱਖਣੇ ਆਪਾਂ, ਜੇ ਕਿਸੇ ਦੀ ਗੱਲ ਸੁਣਾਂਗੇ ਤਾਂ ਹੀ ਨਿਯਮ ਸਿੱਖਾਂਗੇ, ਜੇ ਗੱਲ ਹੀ ਨਹੀਂ ਸੁਣਾਂਗੇ ਨਿਯਮ ਕਿੱਥੋਂ ਸਿੱਖਾਂਗੇ? ਸੋ ਇਉਂ ਕਰਕੇ ਇਹ ਸ਼ਰਵਣ ਭਗਤੀ ਸਭ ਤੋਂ ਪਹਿਲੀ ਭਗਤੀ ਹੈ। ਪਰਮੇਸ਼ਰ ਦੇ ਨਾਮ ਨੂੰ ਸੁਣਨ ਲਈ ਹੀ ਰਾਜਾ ਪ੍ਰਿਥੂ ਨੇ 10,000 ਕੰਨ ਪਰਮਾਤਮਾ ਕੋਲੋਂ ਮੰਗੇ।
ਬੇਨਤੀ ਕੀਤੀ, ਪਰਮੇਸ਼ਰ ਜੀ ਮੈਨੂੰ 10,000 ਕੰਨ ਬਖਸ਼ਿਸ਼ ਕਰੋ ਤਾਂ ਕਿ ਮੈਂ ਤੁਹਾਡੇ ਨਾਮ ਨੂੰ, ਤੁਹਾਡੇ ਬਚਨਾਂ ਨੂੰ ਉਹਨਾਂ ਕੰਨਾਂ ਦੇ ਨਾਲ ਸ਼ਰਵਣ ਕਰ ਸਕਾਂ। ਪਰਮਾਤਮਾ ਨੇ ਦੇ ਵੀ ਦਿੱਤੇ, ਬਖਸ਼ਿਸ਼ ਵੀ ਕਰ ਦਿੱਤੇ ਤੇ ਕੰਨ ਪ੍ਰਾਪਤ ਕਰਕੇ ਪਰਮੇਸ਼ਰ ਦਾ ਜਸ ਸ਼ਰਵਣ ਕੀਤਾ। ਪਰਮਾਤਮਾ ਨੂੰ ਸੁਣਨ ਵਾਸਤੇ, ਪਰਮਾਤਮਾ ਦੇ ਨਾਮ ਨੂੰ, ਪਰਮਾਤਮਾ ਦੇ ਸੋਭਾ ਵਿੱਚ ਉਚਾਰਨ ਕੀਤੇ ਹੋਏ ਸਤਿਪੁਰਸ਼ਾਂ ਦੇ ਬਚਨਾਂ ਨੂੰ ਸੁਣਨ ਲਈ ਗੁਰੂ ਜੀ ਇੱਥੋਂ ਤੱਕ ਬੇਨਤੀ ਕਰਦੇ ਹਨ, ਪਰਮੇਸ਼ਰ ਜੀ ਕਰੋੜਾਂ ਕੰਨ ਬਖਸ਼ ਦਿਓ, ਕਰੋੜਾਂ। ਸੂਹੀ ਰਾਗ ਅੰਦਰ ਪੰਚਮ ਪਾਤਸ਼ਾਹ ਜੀਆਂ ਦਾ ਬਚਨ ਹੈ, ਕੋਟ ਕਰਨ ਦੀਜਹਿ ਪ੍ਰਭ ਪ੍ਰੀਤਮ, ਹਰ ਗੁਣ ਸੁਣੀਐ ਅਬਿਨਾਸੀ RAM। ਤੇ ਮਾਰੂ ਸੋਲਹੇ ਦੇ ਵਿੱਚ ਮਹਾਰਾਜ ਜੀ ਬਚਨ ਕਰਦੇ ਨੇ ਗੁਰੂ ਅਰਜਨ ਦੇਵ ਸਾਹਿਬ ਜੀ, ਸ਼ਰਵਣੀ ਸੁਣੋ ਬਿਮਲ ਜਸ ਸੁਆਮੀ। ਤੇ ਸੁਖਮਨੀ ਸਾਹਿਬ ਦੇ ਵਿੱਚ ਮਹਾਰਾਜ ਕਹਿੰਦੇ ਨੇ, ਸੁਨ ਨਾਨਕ ਹਰ ਹਰ ਜਸ ਸ਼ਰਵਣ। ਤੋ ਸਾਧ ਸੰਗਤ ਜੀ, ਕਿਸੇ ਵਿਦਵਾਨ ਪੁਰਸ਼ ਨੇ ਵੀ ਬੜਾ ਸੋਹਣਾ ਇਹਦੇ ਸੰਬੰਧ ਵਿੱਚ ਬਚਨ ਲਿਖਿਆ ਹੈ। ਸ਼ਰਵਣ ਹਰੀ ਜਸ ਕੇ ਬਲ ਚਰਿਆਲੇ ਆਦ, ਸੁਨ ਸੁਨ ਕੀਰਤਨ ਰੂਪ ਕੋ ਪਾਵੋ ਚਿਤ ਪ੍ਰਸਾਦ। ਸੋ ਇਹ 9 ਪ੍ਰਕਾਰ ਦੀ ਭਗਤੀ ਹੈ ਜਿਹੜੀ ਉਹ ਸਾਧ ਸੰਗਤ ਜੀ ਮਹਾਰਾਜ ਜੀਆਂ ਨੇ ਗੁਰਬਾਣੀ 'ਚ ਬਚਨ ਬਖਸ਼ੇ ਹੈ, ਉਹਨਾਂ ਤੋਂ ਸੇਧ ਲੈ ਕੇ ਵਿਦਵਾਨ ਪੁਰਸ਼ਾਂ ਨੇ ਸਾਧ ਸੰਗਤ ਜੀ ਅੱਗੇ ਅੱਗੇ ਸਾਨੂੰ ਸੁਖੈਨ ਰੂਪ, ਸੁਖੈਨ ਤਰੀਕੇ ਦੇ ਨਾਲ ਉਹਨੂੰ ਗ੍ਰੰਥਾਂ ਵਿੱਚ ਲਿਖ ਕੇ ਦੱਸਿਆ ਹੈ। ਤਾਂ ਤੇ ਇੱਕ ਮੈਂ ਤੁਹਾਨੂੰ ਵਿੱਚ ਬੇਨਤੀ ਕਰਦੇ ਹਾਂ ਕਿ ਅੱਜ ਕੱਲ੍ਹ ਦਾ ਵਰਤਾਰਾ ਐਸਾ ਹੈ ਕਿ ਫੇਸਬੁੱਕ, YouTube ਤੋਂ ਸੁਣ ਕੇ ਹੀ ਕਈ ਲੋਕ ਅੱਗੇ ਸੁਣਾਉਣ ਦਾ ਯਤਨ ਕਰਦੇ ਹਨ। ਗੱਲ ਮਾੜੀ ਨਹੀਂ, ਚੰਗੇ ਵਚਨ ਸੁਣ ਕੇ ਚੰਗੇ ਅੱਗੇ ਸੁਣਾਏ ਜਾਣ ਠੀਕ ਹੁੰਦੇ ਹਨ। ਪਰ ਸਾਧ ਸੰਗਤ ਜੀ, ਫੇਸਬੁੱਕ, YouTube ਤੋਂ ਇੱਕ ਤਾਂ ਲਗਾਤਾਰ ਕੰਟੀਨਿਊ ਸਾਂਗੋਪਾਂਗ ਸਾਰੀ ਗੱਲ, ਸਾਰੇ ਵਚਨ ਲਗਾਤਾਰ ਨਾ ਹੀ ਉਪਲਬਧ ਹੁੰਦੇ ਆ ਤੇ ਨਾ ਹੀ ਆਪਾਂ ਸੁਣਦੇ ਆ। ਜੇ ਉਪਲਬਧ ਵੀ ਹੋਣ ਤਾਂ ਸਾਰਿਆਂ ਨੂੰ ਲਗਾਤਾਰ ਆਪਾਂ ਸੁਣਦੇ ਨਹੀਂ। ਜਿਸ ਤਰ੍ਹਾਂ ਬੜੇ ਮਹਾਨ ਪੁਰਸ਼ਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਾਰਾ ਅਰਥ ਲਗਾਤਾਰ ਵੀ YouTube ਤੇ ਫੇਸਬੁੱਕ ਤੇ ਪਾਇਆ ਹੋਇਆ, ਉਹ ਵੀ ਆਪਾਂ ਲਗਾਤਾਰ ਸੁਣ ਨਹੀਂ ਸਕਦੇ ਜਾਂ ਸੁਣਦੇ ਨਹੀਂ। ਇਸ ਤੋਂ ਇਲਾਵਾ ਪੰਥ ਦੇ ਕੌਮ ਦੇ ਵੱਡੇ ਵੱਡੇ ਗ੍ਰੰਥਾਂ ਦਾ, ਉਹਨਾਂ ਦਾ ਵੀ ਸਾਧ ਸੰਗਤ ਜੀ ਉਲੱਥਾ ਕਹਿ ਲਓ, ਉਹਨਾਂ ਦੀ ਕਥਾ ਕਹਿ ਲਓ, ਉਹ ਵੀ ਵੱਖ-ਵੱਖ ਚੈਨਲਾਂ ਤੇ ਪਾਈ ਆ। ਬੜੇ ਵਿਦਵਾਨ ਪੁਰਸ਼ਾਂ ਨੇ ਪਰਉਪਕਾਰ ਹੀ ਕੀਤੇ ਹਨ। ਤੋ ਉਹ ਵੀ ਆਪਾਂ ਲਗਾਤਾਰ ਸੁਣਦੇ ਨਹੀਂ। ਲਗਾਤਾਰ ਨਾ ਸੁਣਨ ਕਰਕੇ ਅਧੂਰਾ ਗਿਆਨ ਪ੍ਰਾਪਤ ਹੁੰਦਾ ਹੈ ਤੇ ਅਧੂਰਾ ਗਿਆਨ ਵਿਦਵਾਨਾਂ ਨੇ ਖਤਰਨਾਕ ਦੱਸਿਆ ਹੈ। ਕੀ ਕਦੇ ਗਿਆਨ ਵੀ ਖਤਰਨਾਕ ਹੁੰਦਾ ਹੈ? ਹਾਂ, ਅਧੂਰਾ ਗਿਆਨ ਹਮੇਸ਼ਾ ਹੀ ਖਤਰਨਾਕ ਹੈ। ਕਿਸੇ ਵੀ ਚੀਜ਼ ਦਾ ਅਧੂਰਾ ਗਿਆਨ ਹੋਵੇ ਉਹ ਗਲਤ ਹੈ, ਉਹਦੇ ਨਾਲੋਂ ਤਾਂ ਨਾ ਹੀ ਹੋਵੇ ਤਾਂ ਭਲਾ ਹੈ। ਕਿਸੇ ਦੇ ਅੰਗਰੇਜ਼ੀ ਦੇ ਵਿੱਚ ਕਿਸੇ ਵਿਦਵਾਨ ਪੁਰਸ਼ ਨੇ ਲਿਖਿਆ ਹੈ, "A little knowledge is a dangerous thing." ਤੇ ਪੰਜਾਬੀ 'ਚ ਕਹਿੰਦੇ ਆ ਵੀ ਨੀਮ ਹਕੀਮ ਖਤਰਾ ਜਾਨ। ਮਤਲਬ ਜਿਹੜਾ ਨੀਮ ਮਤਲਬ ਥੋੜਾ, ਜਿਹੜਾ ਛੋਟਾ ਹਕੀਮ ਮਤਲਬ ਘੱਟ ਗਿਆਨ ਵਾਲਾ ਹਕੀਮ ਆ, ਉਹ ਜਾਨ ਨੂੰ ਖਤਰਾ ਹੁੰਦਾ ਹੈ। ਉਹ ਰੋਗ ਦੂਰ ਨਹੀਂ ਕਰਦਾ, ਮਰੀਜ਼ ਨੂੰ ਤਕੜਾ ਨਹੀਂ ਕਰਦਾ, ਉਹ ਮਰੀਜ਼ ਨੂੰ ਮਾਰ ਦਿੰਦਾ ਹੈ। ਇਸੇ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਨੀਮ ਹਕੀਮ ਬਹੁਤੇ ਹਨ ਔਰ ਸਾਡੇ ਸਿੱਖਾਂ ਦੇ ਵਿੱਚ ਤਾਂ ਖਾਸ ਕਰਕੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਲਗਾਤਾਰ ਸੰਥਿਆ ਵੀ ਨਹੀਂ ਪੜ੍ਹੀ ਹੁੰਦੀ, ਉਹ ਵੀ ਸਾਧ ਸੰਗਤ ਜੀ ਸਟੇਜਾਂ ਦਾ ਸ਼ਿੰਗਾਰ ਬਣੇ ਹੋਏ ਆ। ਨਾ ਸੁਣਾਉਣ ਵਾਲਿਆਂ ਨੂੰ ਕੁਝ ਪਤਾ ਹੈ ਤੇ ਨਾ ਹੀ ਸਾਹਮਣੇ ਬਹਿ ਕੇ ਸੁਣਨ ਵਾਲਿਆਂ ਨੂੰ ਕੁਝ ਪਤਾ ਹੈ, ਕਿਉਂਕਿ ਗਾਹਕ ਕੋਈ ਹੈ ਨਹੀਂ। ਤੇ ਅੰਨਿਆਂ ਦੀ ਮੰਡੀ ਵਿੱਚ ਫਿਰ ਜਿਹੜਾ ਕੁਝ ਜੋ ਮਰਜ਼ੀ ਵੇਚੀ ਜਾਵੇ, ਕਿਹੜਾ ਕਿਸੇ ਨੂੰ ਕੋਈ ਸਿਆਣ ਆਉਂਦੀ ਆ। ਇਸ ਕਰਕੇ ਸਾਧ ਸੰਗਤ ਜੀ ਲਗਾਤਾਰ ਜੇ ਆਪਾਂ ਲਗਾਤਾਰ ਕੋਈ ਚੀਜ਼ ਸੁਣਾਂਗੇ, ਆਪਾਂ ਵੀ ਜਿਹੜਾ ਉਪਰਾਲਾ ਕੀਤਾ ਹੈ ਲਗਾਤਾਰ ਹਰ ਰੋਜ਼ ਇੱਕ ਸ਼ਬਦ ਉਹਦੀ ਵਿਆਖਿਆ ਹੈ ਸੀਰੀਅਲ ਵਾਈਜ਼। ਜਿਵੇਂ ਸਭ ਤੋਂ ਪਹਿਲਾਂ ਪਰਮੇਸ਼ਰ, ਸਭ ਤੋਂ ਵੱਡਾ ਸ਼ਬਦ ਪ੍ਰਭੂ ਪਰਮਾਤਮਾ ਪਰਮੇਸ਼ਰ ਭਗਵਾਨ, ਉਹ ਫਿਰ ਦੂਜੇ ਨੰਬਰ ਤੇ ਪਰਮੇਸ਼ਰ ਦਾ ਰੂਪ ਗੁਰੂ, ਫਿਰ ਗੁਰੂ ਤੋਂ ਗਿਆਨ ਮਿਲਦਾ, ਗੁਰੂ ਦੀ ਸਤਸੰਗਤ ਹੈ, ਸਤਸੰਗਤ ਚੋਂ ਗਿਆਨ ਮਿਲਦਾ ਹੈ। ਗਿਆਨਵਾਨ ਮਨੁੱਖ ਫਿਰ ਭਗਤੀ ਕਰਦਾ ਹੈ, ਭਗਤੀ ਫਿਰ 9 ਪ੍ਰਕਾਰ ਦੀ। ਇਉਂ ਆਪਾਂ ਲਗਾਤਾਰ ਚੱਲ ਰਹੇ ਹਾਂ। ਥੋੜੇ ਜਾਣੇ ਹੀ ਇਸ ਨੂੰ ਲਗਾਤਾਰ ਸੁਣਨਗੇ, ਬਾਕੀ ਲਗਾਤਾਰ ਨਹੀਂ ਸੁਣਨਗੇ। ਸੋ ਇਸ ਕਰਕੇ ਲਗਾਤਾਰ ਸੁਣਨਾ ਚਾਹੀਦਾ ਹੈ। ਸੋ ਆਓ ਵਿਚਾਰ ਕਰ ਰਹੇ ਸੀ ਕਿ ਪਰਮੇਸ਼ਰ ਦੀ ਜਿਹੜੀ ਭਗਤੀ ਹੈ, ਸਭ ਤੋਂ ਪਹਿਲੀ ਭਗਤੀ ਸ਼ਰਵਣ ਭਗਤੀ, ਇਹ ਪਹਿਲੀ ਭਗਤੀ ਹੈ, ਕਿਉਂਕਿ ਪਰਮੇਸ਼ਰ ਦਾ ਗਿਆਨ ਵੀ ਕੇਵਲ ਸੁਣਨ ਤੋਂ ਹੀ ਸ਼ੁਰੂ ਹੁੰਦਾ ਹੈ। ਦੁਨੀਆ ਵਿੱਚ ਜੋ ਵੀ ਤੁਸੀਂ ਮਰਜ਼ੀ ਕੰਮ ਦੇਖ ਲਓ, ਈਵਨ ਮਨੁੱਖ, ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਮਨੁੱਖ ਸੁਣਨਾ ਸ਼ੁਰੂ ਕਰਦਾ, ਫਿਰ ਦੇਖਣਾ ਸ਼ੁਰੂ ਕਰਦਾ, ਫਿਰ ਕਿਤੇ ਜਾ ਕੇ ਬੋਲਣਾ ਸ਼ੁਰੂ ਕਰਦਾ। ਬਾਅਦ ਵਿੱਚ ਬੋਲਣ ਵੇਲੇ ਤਾਂ ਦੇਖੋ ਬੱਚੇ ਦੀ ਉਮਰ ਕਿੰਨੀ ਵੱਡੀ ਹੋ ਜਾਂਦੀ ਹੈ, ਪਰ ਸੁਣਦਾ ਮਨੁੱਖ ਜਦੋਂ ਮਾਤਾ ਦੇ ਪੇਟ ਤੋਂ ਜਨਮ ਲਿਆ ਤਦੋਂ ਹੀ ਮਨੁੱਖ ਦੇ ਕੰਨ ਐਕਟੀਵੇਟ ਹੁੰਦੇ ਆ ਤੇ ਉਹ ਸੁਣਨਾ ਸ਼ੁਰੂ ਕਰ ਦਿੰਦਾ ਹੈ। ਫਿਰ ਜੋ ਕੁਝ ਮਨੁੱਖ ਸੁਣਦਾ ਹੈ ਉਪਰੰਤ ਦੂਜੇ ਨੰਬਰ ਤੇ ਬੜਾ ਕੁਝ ਉਹ ਵੇਖਦਾ ਵੀ ਹੈ ਆਪਣੇ ਵੱਡਿਆਂ ਨੂੰ, ਉਹਨਾਂ ਨੂੰ ਬਹਿੰਦਿਆਂ ਨੂੰ, ਉੱਠਦਿਆਂ ਨੂੰ, ਹੱਸਦਿਆਂ ਨੂੰ, ਉਹਨਾਂ ਨੂੰ ਤੁਰਦਿਆਂ ਫਿਰਦਿਆਂ ਨੂੰ, ਕੰਮ ਧੰਦਾ ਕਰਦਿਆਂ ਨੂੰ, ਉਹਨਾਂ ਦੀ ਬਾਡੀ ਲੈਂਗੁਏਜ ਵੇਖਦਾ ਹੈ। ਕਿ ਫਿਰ ਕਿਤੇ ਜਾ ਕੇ ਉਹ ਜੋ ਪਹਿਲਾਂ ਸੁਣਿਆ ਹੈ ਔਰ ਜੋ ਦੇਖਿਆ ਹੈ ਦੂਜੇ ਨੰਬਰ ਤੇ, ਉਹ ਗਿਆਨ ਰੂਪ ਹੋ ਕੇ ਬੱਚੇ ਦੇ ਅੰਦਰ ਜਮ੍ਹਾਂ ਹੁੰਦਾ ਹੈ। ਤੇ ਜੋ ਅੰਦਰ ਜਮ੍ਹਾਂ ਹੁੰਦਾ ਹੈ, ਫਿਰ ਉਹ ਚੀਜ਼ ਮਨੁੱਖ, ਉਹ ਚੀਜ਼ ਬੱਚਾ ਬੋਲਦਾ ਹੈ। ਜਿਵੇਂ ਅੰਗਰੇਜ਼ੀ ਵਾਲੇ ਜਿਹੜੇ ਅੰਗਰੇਜ਼ੀ ਪੜ੍ਹਦੇ ਹਨ, ਸੁਣਦੇ ਹਨ, ਜਿਨ੍ਹਾਂ ਦੇਸ਼ਾਂ 'ਚ ਅੰਗਰੇਜ਼ੀ ਚੱਲਦੀ ਆ, ਉਹ ਬੱਚੇ ਨੂੰ ਸਭ ਤੋਂ ਪਹਿਲਾਂ ਮਦਰ ਜਾਂ ਮੋਮ, ਆਪਣੇ ਪੰਜਾਬੀ ਵਿੱਚ ਸਭ ਤੋਂ ਪਹਿਲਾਂ ਆਪਾਂ ਮਾਂ ਸ਼ਬਦ, ਤੇ ਬੱਚਾ ਮਾਂ ਕਹਿੰਦਾ ਹੈ ਆਪਣਾ, ਉਹਨਾਂ ਦਾ ਬੱਚਾ ਮਦਰ ਜਾਂ ਮੋਮ ਕਹਿੰਦਾ ਹੈ। ਮੁਸਲਮਾਨਾਂ ਦਾ ਬੱਚਾ ਅੰਮੀ ਜਾਂ ਅੰਮਾ ਕਹਿੰਦਾ ਹੈ। ਮਤਲਬ ਜੋ ਸੁਣਿਆ ਹੈ ਉਹ ਬੋਲਦਾ ਹੈ। ਇਸ ਕਰਕੇ ਸ਼ਰਵਣ ਭਗਤੀ ਸਭ ਤੋਂ ਪ੍ਰਥਮ ਭਗਤੀ ਹੈ। ਔਰ ਸਾਧ ਸੰਗਤ ਜੀ, ਜਿਹੜੀ ਦੂਸਰੇ ਨੰਬਰ ਤੇ ਹੈ ਫਿਰ ਭਗਤੀ, ਉਹ ਹੈ ਕੀਰਤਨ ਭਗਤੀ। ਮਹਾਰਾਜ ਨੇ ਬਾਣੀ ਵਿੱਚ ਕੀਰਤਨ ਨੂੰ ਬਹੁਤ ਵਡਿਆਈ ਬਖਸ਼ੀ ਆ, ਬਹੁਤ ਵਡਿਆਈ ਬਖਸ਼ੀ ਆ ਮਹਾਰਾਜ ਨੇ। ਕਿਸੇ ਵਿਦਵਾਨ ਪੁਰਸ਼ ਨੇ ਲਿਖਿਆ, ਆਖਨ ਬੋਲਨ ਕਥਨ ਪੁਨ ਕੀਰਤਨ ਗਾਵਨ ਭਾਖ, ਔਰ ਉਚਾਰਨ ਆਦਲੇ ਸਭ ਕੀਰਤ ਪੈ ਰਾਖ। ਸੋ ਆਪਣੇ ਮੁਖ ਸੇ ਨਿਰਗੁਣ ਪ੍ਰਮਾਤਮਾ ਦੇ ਬੋਧ ਕਰਾਉਣ ਵਾਲੇ ਸ਼ਬਦਾਂ ਦਾ ਉਚਾਰਨ ਕਰਨਾ ਔਰ ਸਰਗੁਣ ਪ੍ਰਮਾਤਮਾ ਦਾ ਜਸ ਗੁਣ ਆਦਿਕ ਆਖਣਾ, ਇਸ ਨੂੰ ਸੰਗਤ ਜੀ ਕੀਰਤਨ ਕਿਹਾ ਜਾਂਦਾ। ਕੀਰਤਨ ਮਤਲਬ ਕਈ ਵਿਦਵਾਨਾਂ ਨੇ ਇਹਦਾ ਅਰਥ ਕੀਤਾ ਹੈ ਕਿ ਪਰਮੇਸ਼ਰ ਦੀ ਕੀਰਤੀ ਕਰਨੀ, ਵਡਿਆਈ ਕਰਨੀ। ਕਈਆਂ ਨੇ ਅਰਥ ਕੀਤਾ ਕੀ ਰਤਨ, ਕਿ ਕੀਰਤਨ ਦੇ ਸਾਹਮਣੇ ਰਤਨ ਵੀ ਕੀ ਚੀਜ਼ ਹਨ, ਇਹ ਰਤਨਾਂ ਤੋਂ ਵੀ ਉੱਤਮ ਰਤਨ ਹੈ। ਸੋ ਸੁਣਨ ਤੋਂ ਮਗਰੋਂ ਇਹ ਕੀਰਤਨ ਹੁੰਦਾ ਹੈ, ਕਿਉਂਕਿ ਪਹਿਲਾਂ ਵਾਹਿਗੁਰੂ ਦੇ ਗੁਣ ਸੁਣੇ ਜਾਂਦੇ ਹਨ, ਫੇਰ ਹੀ ਮੂੰਹ ਤੋਂ ਕਹੇ ਜਾਂਦੇ। ਜਿਵੇਂ ਸੁਖਮਨੀ ਸਾਹਿਬ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਨੇ ਬਚਨ ਕਿਹਾ ਹੈ ਕਿ ਜਿਹੜੀ ਬੋਲੀ ਹੈ, ਸਭ ਤੋਂ ਮਿੱਠੀ ਬੋਲੀ ਕਿਹੜੀ ਹੈ? ਸਭ ਤੋਂ ਮਿੱਠੀ ਬੋਲੀ, ਹਰ ਜਸ ਸੁਣ ਰਸਨ ਵਖਾਣੀ। ਹਰੀ ਦਾ ਜਸ ਪਹਿਲਾਂ ਕੰਨਾਂ ਦੁਆਰਾ ਸੁਣਨਾ ਤੇ ਫਿਰ ਜੀਭਾ ਰਸਨਾ ਦੁਆਰਾ ਵਖਿਆਨ ਕਰਨਾ। ਵਖਿਆਨ ਬਾਅਦ ਵਿੱਚ ਕਰਨਾ, ਪਹਿਲਾਂ ਸੁਣਨਾ। ਤੋ ਇਉਂ ਕਰਕੇ ਸੁਣਨਾ ਪਹਿਲਾਂ, ਤਾਂ ਤੇ ਸਰਵਣ ਭਗਤੀ ਇਸ ਦਾ ਸਾਧਨ ਹੈ। ਮਤਲਬ ਉਹੀ ਗੱਲ ਹੋ ਗਈ ਕਿ ਸਰਵਣ ਭਗਤੀ ਪਹਿਲੇ ਨੰਬਰ ਤੇ, ਪਹਿਲਾਂ ਸੁਣਾਂਗੇ ਤੇ ਫੇਰ ਹੀ ਗਾਵਾਂਗੇ ਸੰਗਤ ਜੀ। ਤੋ ਕੀਰਤਨ ਸਾਧਿਆ ਹੈ, ਕੀਰਤਨ ਰੂਪ ਸਾਧਿਆ ਜਿਸ ਦੇ ਲਈ ਸਾਧਨ ਕੀਤਾ ਜਾਏ।
ਉਹਦੇ ਤੇ ਸੁਣਨ ਤੇ ਅਧਿਕ ਫਲ ਨਹੀਂ ਹੁੰਦਾ। ਇਸ ਵਾਸਤੇ ਸ਼ਰਵਣ ਕਰਨ ਤੇ ਵੀ ਅਨੇਕ ਵਾਂਛਿਤ ਫਲ ਪ੍ਰਾਪਤ ਨਹੀਂ ਹੁੰਦੇ ਅਥਵਾ ਪਾ ਨਹੀਂ ਸਕਦੇ। ਇਸ ਵਾਸਤੇ ਕਲਯੁਗ ਵਿੱਚ ਕੀਰਤਨ ਦਾ ਅਧਿਕ ਮਹਾਤਮ ਮਹਾਰਾਜ ਜੀਆਂ ਨੇ ਲਿਖਿਆ ਹੈ। ਇਸੀ ਵਾਸਤੇ ਗੁਰੂ ਜੀ ਨੇ ਮਨੁੱਖ ਮਾਤਰ ਲਈ ਇਹ ਉਪਦੇਸ਼ ਕੀਤਾ ਹੈ। ਮਹਾਰਾਜ ਦੱਸ ਰਹੇ ਹਨ ਬਾਣੀ ਦੇ ਅੰਦਰ, ਸੁਖਮਨੀ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਜੀ ਸਾਹਿਬ ਮਹਾਰਾਜ, ਬੋਲੋ ਜਸ ਜਿਹਬਾ ਦਿਨ ਰਾਤ। ਜੀਭ ਦੇ ਨਾਲ ਦਿਨ ਰਾਤ ਜਸ, ਕੀਰਤਨ, ਵਡਿਆਈ, ਸੋਭਾ, ਉਸਤਤ ਪਰਮੇਸ਼ਰ ਦੀ ਕਰੀਏ। ਤੇ ਸੋਰਠ ਰਾਗ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਹੀ ਵਚਨ ਹੈ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਸੋ ਅਨੇਕਾਂ ਥਾਵਾਂ ਤੇ ਮਹਾਰਾਜ ਨੇ ਜਿਵੇਂ ਕਿਹਾ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਔਰ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਗੁਰਦੇਵ ਮਹਾਰਾਜ ਧੰਨ ਗੁਰੂ ਰਾਮਦਾਸ ਜੀ, ਉਹ ਧਨਾਸਰੀ ਰਾਗ ਵਿੱਚ ਸਪਸ਼ਟ ਹੀ ਕਹਿ ਰਹੇ ਹਨ, ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਆਸਾ ਜੀ ਦੀ ਵਾਰ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਜਗਤ ਗੁਰੂ ਸੱਚੇ ਪਾਤਸ਼ਾਹ ਨੇ ਬਚਨ ਕਹੇ ਹਨ। ਪੌੜੀ ਭਗਤ ਤੇਰੇ ਮਨ ਭਾਵਦੇ, ਦਰ ਸੋਹਨ ਕੀਰਤ ਗਾਵਦੇ। ਤੋ ਗਾਉਣ ਦੀ ਮਹਿਮਾ ਸੋਭਾ, ਗਾਉਣ ਦਾ ਬਚਨ ਮਹਾਰਾਜ ਨੇ ਗਾਉਣ ਦਾ ਹੁਕਮ ਕੀਤਾ ਹੈ। ਸੋ ਸ਼ਰਵਣ ਕੀਰਤਨ ਤੇ ਚਿੱਤ ਬਿਰਤੀ ਸਥਿਰ ਹੋ ਜਾਂਦੀ ਹੈ। ਇਸੇ ਕਰਕੇ ਕੀਰਤਨ ਹਰ ਜਸ ਗੁਰੂ ਘਰ ਵਿੱਚ ਇਹ ਬੜਾ ਜ਼ਰੂਰੀ ਕਰ ਦਿੱਤਾ ਹੈ। ਹਰੇਕ ਮੌਕੇ ਤੇ ਗੁਰੂ ਜੀ ਦੇ ਸਿੱਖ ਕੀਰਤਨ ਕਰਦੇ, ਕੀ ਜੰਮਿਆ, ਕੀ ਮਰਿਆ, ਕੀ ਖੁਸ਼ੀ, ਕੀ ਗਮੀ, ਕੀ ਘਾਟੇ, ਕੀ ਵਾਧੇ, ਹਰੇਕ ਥਾਂ ਤੇ ਕੀਰਤਨ, ਕੀਰਤਨ, ਕੀਰਤਨ ਦੀ ਸੰਗਤ ਜੀ ਦਾਤ ਮਹਾਤਮ ਵੱਡਾ ਲਿਖਿਆ ਹੈ। ਤੋ ਮਹਾਰਾਜ ਨੇ ਇੱਥੋਂ ਤੱਕ ਕਹਿ ਦਿੱਤਾ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰਹਿ ਸਗਲੇ ਕੁਲ ਤਾਰੈ, ਹਰ ਦਰਗਹਿ ਪਤ ਸਿਉ ਜਾਏਦਾ। ਸੋ ਅੱਜ ਇੰਨਾ ਹੀ। ਦੋ ਪ੍ਰਕਾਰ ਦੀ ਭਗਤੀ ਆਪਾਂ ਵਿਚਾਰ ਕੀਤੀ ਹੈ, ਸੱਤ ਪ੍ਰਕਾਰ ਦੀ ਭਗਤੀ ਬਾਕੀ ਰਹਿ ਗਈ ਹੈ। ਤੋ ਉਹ ਸਾਧ ਸੰਗਤ ਜੀ ਫਿਰ ਆਪਾਂ ਇਸ ਤੋਂ ਬਾਅਦ ਵਾਲੇ ਪ੍ਰਕਰਨ ਦੇ ਵਿੱਚ, ਇਸ ਤੋਂ ਬਾਅਦ ਵਾਲੇ ਸਮੇਂ ਦੇ ਵਿੱਚ, ਅਗਲੇ ਭਾਗ ਦੇ ਵਿੱਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਸਾਰੀ ਸੰਗਤ ਪਿਆਰ ਸਤਿਕਾਰ ਸਹਿਤ ਆਪ ਜੀ ਸਰਵਣ ਕਰਦੇ ਹੋ, ਧੰਨਵਾਦ ਹੈ। ਬੇਨਤੀ ਹੈ ਕਿ YouTube ਦੇ ਉੱਪਰ ਜਿਹੜੇ ਵੀ ਅਭਿਲਾਸ਼ੀ ਸੱਜਣ ਇਸ ਨੂੰ ਸਰਵਣ ਕਰਦੇ ਹਨ, ਜਿੱਥੇ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉੱਥੇ ਨਾਲ ਹੀ ਉਹਨਾਂ ਨੂੰ ਇੱਕ ਸੇਵਾ ਕਰਨ ਲਈ ਬੇਨਤੀ ਕਰਦੇ ਹਾਂ। ਇਸ ਨੂੰ ਵੱਧ ਤੋਂ ਵੱਧ ਭਾਈ ਤੁਸੀਂ ਅੱਗੇ ਵੰਡੋ, ਸ਼ੇਅਰ ਕਰੋ ਇਸ ਨੂੰ ਵੱਧ ਤੋਂ ਵੱਧ, ਤਾਂ ਕਿ ਇਹ ਤੁਹਾਡੀ ਵੀ ਇੱਕ ਸੇਵਾ ਦਾ ਸਾਧਨ ਬਣ ਜਾਣਾ ਹੈ। ਮਹਾਰਾਜ ਜੀਆਂ ਦੀ ਖੁਸ਼ੀ ਪ੍ਰਾਪਤ ਹੋਣੀ ਹੈ। ਸੋ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।